ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ sandhu Boutique kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਆਪਣੀ ਸਾਨੂੰ WhatsApp ਤੇ ਸੈਂਡ ਕਰਕੇ ਤੁਸੀਂ ਆਪਣਾ ਜਿਹੜਾ ਸੂਟ ਹੈਗਾ ਬੁਟੀਕ ਸਟਾਈਲ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜੇ ਸਾਨੂੰ YouTube ਤੋਂ ਇਲਾਵਾ ਤੁਸੀਂ insta ਤੇ ਫੋਲੋ ਕਰੋ, sandhu Boutique kotduna ਨਾਮ ਤੇ ਸਾਡੀ insta I D ਹੈ। ਡਿਸਕ੍ਰਿਪਸ਼ਨ ਬਾਕਸ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ, ਜਦੋਂ ਕਿ ਤੁਹਾਡੀ ਫੈਬਰਿਕ ਤੇ ਤੁਹਾਡਾ ਆਪਣਾ ਵਰਕ ਸਾਰਾ ਤੁਹਾਡੇ ਆਪਣੇ ਅਕੋਰਡਿੰਗ ਹੋਊਗਾ। ਆਪਣੀ ਸਾਰੀ ਡਿਟੇਲ ਸਾਨੂੰ ਦੱਸ ਕੇ ਤੁਸੀਂ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ, ਆਪਾਂ ਕੋਟ ਸੈੱਟ ਰੈਡੀ ਕਰਵਾਏ ਨੇਗੇ, ਅਲੱਗ-ਅਲੱਗ ਫੈਬਰਿਕ ਦੇ ਵਿੱਚ ਕਰਵਾਏ ਨੇ, ਪ੍ਰਿੰਟ ਵਿੱਚ ਵੀ ਨੇ, ਵਰਕ ਵੀ ਕਰਵਾਇਆ ਗਾ ਹਨਾ। ਆਪਾਂ ਕੋਟ ਸੈੱਟ ਰੈਡੀ ਕਰਵਾਏ ਨੇਗੇ ਤੇ ਆਪਾਂ ਤੁਹਾਨੂੰ ਉਹ ਦਿਖਾਉਣੇ ਆ। ਤੁਸੀਂ ਇਹਨਾਂ ਨੂੰ ਦੇਖ ਕੇ ਇੱਕ ਆਈਡੀਆ ਲੈ ਸਕਦੇ ਹੋ, ਫੈਬਰਿਕ ਆਪਣੀ ਦੱਸ ਸਕਦੇ ਹੋ, ਉਹਨਾਂ ਤੇ ਕੋਈ ਡਿਜ਼ਾਈਨ ਤੁਸੀਂ ਆਪਣਾ ਭੇਜ ਸਕਦੇ ਹੋ, ਉਹਨਾਂ ਤੇ ਵਰਕ ਤੁਸੀਂ ਆਪਣਾ ਕੋਈ ਐਡ ਕਰਾਉਣਾ, ਸਕਿਪ ਕਰਵਾਉਣਾ, ਨਾਲ ਕੋਈ ਕਈ ਵਾਰ ਕਈ ਭੈਣਾਂ ਦੁਪੱਟਾ ਵੀ ਹਨਾ ਨਾਲ ਕੈਰੀ ਕਰਦੇ ਹੋ ਤਾਂ ਆਪਣਾ ਦੁਪੱਟਾ ਵੀ ਕਰਵਾ ਸਕਦੇ ਹੋ। ਹਾਂਜੀ, ਦਿਖਾਉਣਾ ਦੇਖੋ ਆਪਣਾ ਪਹਿਲਾ ਕੋਟ ਸੈੱਟ ਆ ਜੋ। ਦੇਖੋ, ਇਹ ਵਾਲਾ ਜਿਹੜਾ ਆਪਾਂ ਨੇ ਤਿਆਰ ਕਰਵਾਇਆ, ਇਹ ਪਿਓਰ ਟੈਬੀ ਸਿਲਕ ਦੇ ਉੱਪਰ ਰੈਡੀ ਕਰਵਾਇਆ ਆਪਾਂ ਨੇ। ਸਾਰਿਆਂ ਨਾਲ ਇਹਨਾਂ ਨਾਲ ਪੈਂਟ ਬਣੀ ਹੋਈ ਹੈਗੀ, ਪੈਂਟ ਹੀ ਤਿਆਰ ਕਰਵਾਈ ਆਪਾਂ ਨੇ। ਇਹਦੇ ਪੈਂਟ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਤੇ ਆਪਾਂ ਤੁਹਾਨੂੰ ਇਹ ਪਹਿਲਾ ਕੋਟ ਸੈੱਟ ਦਿਖਾਉਣਾ ਹੈ। ਇਹ ਤੇ ਆਪਾਂ ਨੇ ਪਹਿਲਾਂ ਵਰਕ ਕਰਵਾਇਆ ਮਸ਼ੀਨ ਵਰਕ ਦੇ ਨਾਲ। ਇਹ ਵਾਲਾ ਵਰਕ ਹੈਗਾ, ਗਲੇ ਦੇ ਉੱਪਰ ਆਗਾ ਤੇ ਇਧਰ ਇਹਦੀ ਬਾਜੂ ਦੇ ਉੱਪਰ ਵਰਕ ਆ। ਇਹ ਵਾਲਾ ਬਾਂਹ ਦੇ ਉੱਪਰ ਆ ਗਿਆ, ਗਲੇ ਦੇ ਉੱਪਰ ਤੇ ਬਾਂਹ ਦੇ ਉੱਪਰ ਵਰਕ ਹੈਗਾ ਇਹਦਾ। ਤੇ ਇਹਦੀ ਆਪਾਂ ਪੈਂਟ ਤੇ ਕੋਈ ਵਰਕ ਨਹੀਂ ਕਰਵਾਇਆ ਹੈਗਾ। ਤੇ ਇਹਦੀ ਆਪਾਂ ਦੇਖੋ ਹੁਣ ਇਹ ਜਿਹੜੀ ਆਪਾਂ ਸ਼ਰਟ ਦੀ ਲੈਂਥ ਹੁੰਦੀ ਆ ਉਹ ਆਪਾਂ ਜ਼ਿਆਦਾ ਕਰਵਾਉਣੇ ਹੈਗੇ, ਤੇ ਕੋਟ ਸੈੱਟ ਦੀ ਤੁਸੀਂ ਆਪਣਾ ਉੱਚਾ ਹਨਾ ਗੋਡੇ ਤੱਕ ਹੁੰਦਾ ਜਿਵੇਂ, ਓਡੀ ਲੈਂਥ ਕਰਵਾ ਸਕਦੇ ਹੋ। ਇਹ ਆਪਣਾ ਦੇਖੋ ਇਸ ਸਟਾਈਲ ਦੇ ਵਿੱਚ ਕੋਟ ਸੈੱਟ ਸਾਰਿਆਂ ਦੇ ਆਪਣੇ ਅਲੱਗ-ਅਲੱਗ ਸਟਾਈਲ ਦੇ ਨਾਲ ਰੈਡੀ ਹੋਏ ਹੋਏ ਨੇਗੇ। ਇਹ ਇੱਕ ਭੈਣ ਦੀ ਨੇਗੇ ਸਾਰੇ ਕੋਟ ਸੈੱਟ। ਤੇ ਆਪਾਂ ਤੁਹਾਨੂੰ ਦੂਸਰਾ ਵੀ ਦਿਖਾਉਣੇ ਆ। ਹਾਂਜੀ, ਜਿਹੜਾ ਨੈਕਸਟ ਹੈਗਾ ਦੇਖੋ, ਇਹ ਆਪਾਂ ਇਸ ਸਟਾਈਲ ਦੇ ਵਿੱਚ ਰੈਡੀ ਕਰਵਾਇਆ ਹੈਗਾ। ਇਹ ਵੀ ਆਪਣਾ ਪਿਓਰ ਟੈਬੀ ਤੇ ਹੀ ਬਣਿਆ ਹੋਇਆ ਹੈਗਾ, ਕਾਫੀ ਸੋਹਣਾ ਖੂਬਸੂਰਤ ਦੇਖੋ ਇਹਦਾ ਆਪਣਾ ਕਲਰ ਹੈਗਾ। ਇਹ ਆਪਣੇ ਇਸ ਤਰ੍ਹਾਂ ਰੈਡੀ ਕਰਵਾਇਆ, ਬੈਂਡ ਵਾਲਾ ਇਹਦਾ ਨੈਕ ਨੈਕ ਕੀਤਾ, ਬਟਨ ਲਗਾਏ ਨੇਗੇ ਇੱਥੇ ਤੇ ਨੈਕ ਦੇ ਉੱਪਰ ਆਪਾਂ ਨੇ ਵਰਕ ਕੀਤਾ ਹੈਗਾ। ਤੇ ਇਹਦੀ ਬਾਜੂ ਦੇਖੋ ਇਦਾਂ ਆਪਾਂ ਨੇ ਬਣਾਈ ਹੈਗੀ, ਕਫ ਵਾਲੀ ਕਫ ਵਾਲੀ ਬਾਜੂ ਹੈਗੀ।
ਤੇ ਨਾਲ ਉਦਾਂ ਹੀ ਆਪਣੇ ਪੈਂਟ ਰੈਡੀ ਹੈ, ਇਹਦੇ ਪੈਂਟ ਤਿਆਰ ਕਰਵਾਈ ਹੈਗੀ ਤੇ ਇਹਦੇ ਦੇਖੋ ਇਹਦੇ ਗਲੇ ਦੇ ਉੱਪਰ ਵਰਕ ਹੈਗਾ। ਤੁਸੀਂ ਹੁਣ ਵਰਕ ਆਪਣਾ ਥੋੜਾ ਬਹੁਤਾ ਜੇ ਇੱਥੇ ਇੱਕ ਫੁੱਲ ਬਣਵਾਉਣਾ ਹੋਇਆ, ਉਹ ਵੀ ਆਪਾਂ ਕੋਟ ਸੈੱਟ ਤੇ ਬਹੁਤ ਸੋਹਣਾ ਲੱਗਦਾ, ਘੇਰੇ ਦੇ ਉੱਪਰ ਵੀ ਬਣ ਜੂਗਾ। ਇੱਕ ਜੇ ਬਾਂਹ ਦੇ ਉੱਪਰ ਕੁਝ ਕਰਵਾਉਣਾ ਗਾ ਜਾਂ ਪਲਾਜੋ ਦੇ ਉੱਪਰ ਕੁਝ ਕਰਵਾਉਣਾ, ਉਹਦਾ ਵੀ ਕਰਵਾ ਸਕਦੇ ਹੋ। ਵੈਸੇ ਐਦਾਂ ਹੀ ਸਿੰਪਲ ਸੋਬਰ ਤੇ ਦੇਖੋ ਕੋਟ ਸੈੱਟ ਆਪਾਂ ਨੂੰ ਬਹੁਤ ਵਧੀਆ ਲੱਗਦੇ ਨੇਗੇ। ਇਹਨਾਂ ਦਾ ਤੁਸੀਂ ਆਪਣਾ ਆਈਡੀਆ ਲੈ ਕੇ ਇਦਾਂ ਦਾ ਵੀ ਕਰਵਾ ਸਕਦੇ ਹੋ, ਇਸ ਤੋਂ ਕੋਈ ਅਲੱਗ ਚੀਜ਼ ਆਪਣੇ ਲਈ ਰੈਡੀ ਕਰਵਾਉਣੀ ਹੈ, ਉਹਦਾ ਵੀ ਕਰਵਾ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਹੈਗਾ ਆਪਣਾ, ਇਹ ਵਾਲਾ ਵੀ ਆਪਣਾ ਪਿਓਰ ਟੈਬੀ ਸਿਲਕ ਦੇ ਉੱਪਰ ਹੀ ਰੈਡੀ ਹੋਇਆਗਾ। ਇਹਦਾ ਆਪਾਂ ਨੇ ਕਾਲਰ ਵਾਲਾ ਇਹਦਾ ਨੈਕ ਰੱਖਿਆ ਹੈਗਾ, ਨੈਕ ਦੀ ਡਿਜ਼ਾਈਨਿੰਗ ਇਦਾਂ ਕੀਤੀ ਹੈਗੀ ਤੇ ਘੇਰੇ ਦੇ ਉੱਪਰ ਇਹਦੇ ਵਰਕ ਹੋਇਆ ਹੋਇਆ ਹੈਗਾ। ਇੱਕ ਭੈਣ ਦੇ ਨੇਗੇ ਇਹ, ਤਾਂ ਕਰਕੇ ਆਪਾਂ ਨੇ ਸਾਰਿਆਂ ਦੀ ਡਿਜ਼ਾਈਨਿੰਗ ਜਿਹੜੀ ਅਲੱਗ-ਅਲੱਗ ਰੱਖੀ ਆ, ਸਟਿਚਿੰਗ ਦੇ ਵਿੱਚ ਵੀ ਅਲੱਗ ਰੱਖੀ ਆ ਤੇ ਵਰਕ ਵਗੈਰਾ ਵੀ ਆਪਾਂ ਨੇ ਅਲੱਗ-ਅਲੱਗ ਰੱਖਿਆ ਹੈਗਾ। ਇਹਦੀ ਆ ਗਈ ਇੱਧਰ ਬਾਜੂ, ਇਹ ਵਾਲੀ ਬਾਜੂ ਤੇ ਆ ਗਈ ਤੇ ਇਹਦੇ ਨਾਲ ਵੀ ਆਪਣੀ ਪੈਂਟ ਹੀ ਰੈਡੀ ਹੋਈ ਹੋਈ ਹੈਗੀ। ਇਹਦੇ ਨਾਲ ਵੀ ਪੈਂਟ ਰੈਡੀ ਹੈ, ਪੈਂਟ ਦੇ ਉੱਪਰ ਕੋਈ ਵਰਕ ਨਹੀਂ। ਤੁਸੀਂ ਆਪਣਾ ਪੈਂਟ ਦੇ ਨਾਲ ਵਰਕ ਐਡ ਕਰਵਾਉਣਾ ਤਾਂ ਕਰਵਾ ਸਕਦੇ ਹੋਗੇ, ਉਹ ਤੁਹਾਡੀ ਆਪਣੀ ਪਸੰਦ ਰਹੇਗੀ। ਇਹ ਆਪਣਾ ਕੋਟ ਸੈੱਟ ਐਦਾਂ ਰੈਡੀ ਹੋਇਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਦੇਖੋ ਇਹ ਇਹਦੀ ਤੁਸੀਂ ਆਪਣਾ ਜਿਹੜੇ ਪੂਰੇ ਬਟਨ ਨੇਗੇ ਨੀਚੇ ਤੱਕ ਉਹ ਵੀ ਲਗਵਾ ਸਕਦੇ ਹੋ, ਕੱਟ ਵੀ ਪਵਾ ਸਕਦੇ ਹੋ ਨਾ, ਉਹ ਜਿਵੇਂ ਤੁਹਾਡੀ ਪਸੰਦ ਆ ਉਸੇ ਅਕੋਰਡਿੰਗ ਦੱਸ ਕੇ ਆਪਣਾ ਉੱਦਾਂ ਕਰਵਾ ਸਕਦੇ ਹੋ। ਜਿਹੜਾ ਨੈਕਸਟ ਹੈਗਾ ਇਹ ਆਪਾਂ ਨੇ ਪ੍ਰਿੰਟ ਦੇ ਵਿੱਚ ਕਰਵਾਇਆ ਹੈਗਾ। ਦੇਖੋ ਇਹ ਆਪਣੀ ਬਰਬਰੀ ਦੀ ਫੈਬਰਿਕ ਹੈਗੀ, ਪ੍ਰਿੰਟ ਦੇ ਵਿੱਚ ਆਪਾਂ ਨੇ ਕੋਟ ਸੈੱਟ ਰੈਡੀ ਕਰਵਾਇਆ ਹੈਗਾ ਲੇਸ ਵਗੈਰਾ ਨਾਲ ਲਾ ਕੇ। ਇਹ ਤੇ ਵਾਈਟ ਕਲਰ ਦੀਆਂ ਆਪਾਂ ਨੇ ਲੇਸ ਲਗਾਈਆਂ ਨੇਗੀਆਂ, ਇਹਦਾ ਘੇਰੇ ਦੇ ਉੱਪਰ ਲੇਸ ਲੱਗੀ ਹੋਈ ਆ ਤੇ ਇਹਦੇ ਸੈਂਟਰ ਪੈਨਲ ਨੇ ਵੀ ਸ਼ੇਪ ਆਪਾਂ ਨੈਕ ਬਣਾਈ ਹੈ ਇਹਦੀ ਏਦਾਂ, ਤੇ ਆਹ ਵਾਲੀ ਆ ਗਈ ਬਾਜੂ ਦੇ ਉੱਪਰ, ਏਦਾਂ ਬਣਿਆ ਹੋਇਆ ਸਾਰਾ ਕੋਟ ਸੈੱਟ ਆਪਣਾ। ਤੇ ਨਾਲ ਉਦਾਂ ਹੀ ਇਹਦੀ ਪੈਂਟ ਰੈਡੀ ਹੈ। ਦੇਖੋ ਪੈਂਟ ਦੀਆਂ ਮੋਢਿਆਂ ਦੇ ਉੱਪਰ ਲੇਸ ਆ ਗਈ। ਪ੍ਰਿੰਟ ਦੇ ਵਿੱਚ ਵੀ ਆਪਣੀ ਡਿਜ਼ਾਈਨਿੰਗਾਂ ਕਾਫੀ ਬਣ ਜਾਂਦੀਆਂ ਨੇ। ਇਹਨਾਂ ਦੇ ਕੋਟ ਸੈੱਟ ਦੇਖੋ ਤੁਸੀਂ ਆਪਣੇ ਪ੍ਰਿੰਟ ਦੇ ਵਿੱਚ ਵੀ ਕਰਵਾ ਸਕਦੇ ਹੋਗੇ। ਦੇਖੋ ਕਈ ਵਾਰ ਤੁਸੀਂ ਕੋਟ ਸੈੱਟ ਨਾ ਆਪਣੇ ਰੈਡੀਮੇਡ ਲੈਂਦੇ ਹੋਗੇ ਤਾਂ ਰੈਡੀਮੇਡ ਨਾਲੋਂ ਤਾਂ ਆਪਣੀ ਬੁਟੀਕ ਦੀ ਬਣੀ ਹੋਈ ਚੀਜ਼ ਅਲੱਗ ਹੀ ਹੁੰਦੀ ਹੈਗੀ। ਰੈਡੀਮੇਡ ਨਾਲ ਤਾਂ ਆਪਾਂ ਮਿਲਾ ਕੇ ਵੀ ਦੇਖ ਸਕਦੇ ਹਾਂਗੇ। ਇਹ ਆਪਣਾ ਆਪਣੇ ਅਕੋਰਡਿੰਗ ਜਿੱਦਾਂ ਆਪਾਂ ਚਾਹੀਏ ਉਸੇ ਅਕੋਰਡਿੰਗ ਇਹਨੂੰ ਚੇਂਜ ਕਰਵਾ ਸਕਦੇ ਹਾਂ। ਇਹਦਾ ਤੁਸੀਂ ਆਪਣਾ ਇਹਦਾ ਦਾ ਪ੍ਰਿੰਟ ਵੀ ਕੋਈ ਵੀ ਸਿਲੈਕਟ ਕਰਕੇ ਉਹਦੇ ਵੀ ਆਪਣਾ ਕੋਟ ਸੈੱਟ ਰੈਡੀ ਕਰਵਾ ਸਕਦੇ ਹੋ। ਜਿਹੜਾ ਨੈਕਸਟ ਹੈਗਾ ਬਹੁਤ ਸੋਹਣਾ ਕਲਰ ਦੇ ਉੱਪਰ ਆ, ਦੇਖੋ ਆਪਣਾ ਇਹ ਬਲੂ ਕਲਰ ਹੈਗਾ, ਰਾਇਲ ਬਲੂ ਕਲਰ ਹੈਗਾ। ਰਾਇਲ ਬਲੂ ਕਲਰ ਦੇ ਉੱਪਰ ਆਪਾਂ ਨੇ ਬਣਾਇਆ ਹੈਗਾ ਦੇਖੋ ਕੋਟ ਸੈੱਟ। ਐਦਾਂ ਆਪਾਂ ਨੇ ਪੈਨ ਵਾਲਾ ਨੈਕ ਰੱਖਿਆ ਇਹਦਾ ਤੇ ਇਹਦੇ ਘੇਰੇ ਦੇ ਉੱਪਰ ਐਦਾਂ ਵਰਕ ਹੋਇਆ ਹੈ। ਆਹ ਵਾਲਾ ਘੇਰੇ ਦੇ ਉੱਪਰ ਵਰਕ ਹੋ ਗਿਆ ਤੇ ਇੱਧਰ ਆ ਗਿਆ ਜੀ ਬਾਜੂ ਦੇ ਉੱਪਰ ਵਰਕ। ਉਦਾਂ ਹੀ ਆਪਾਂ ਇਹਦੇ ਨਾਲ ਪੈਂਟ ਰੈਡੀ ਕਰਵਾਈ ਹੈਗੀ, ਪੈਂਟ ਤੇ ਕੋਈ ਵਰਕ ਵਗੈਰਾ ਨਹੀਂ। ਅਗਰ ਤੁਸੀਂ ਆਹ ਵਾਲਾ ਵਰਕ ਕਰਵਾਉਣਾ ਤਾਂ ਇਹ ਕਰਵਾ ਸਕਦੇ ਹੋ। ਇੱਕ ਗੱਲ ਹੋਰ, ਕਾਫੀ ਭੈਣਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਦੁਪੱਟੇ ਵੀ ਚਾਹੀਦੇ ਹੁੰਦੇ ਕੋਟ ਸੈੱਟ ਦੇ ਨਾਲ, ਤਾਂ ਤੁਸੀਂ ਆਪਣਾ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋਗੇ ਨਾ, ਭਾਵੇਂ ਛੋਟਾ ਕਰਵਾਓ ਵੱਡਾ ਕਰਵਾਓ ਹਨਾ, ਜਿਹੜਾ ਵੀ ਤੁਹਾਨੂੰ ਪਸੰਦ ਤੁਸੀਂ ਉਹ ਕਰਵਾ ਸਕਦੇ ਹੋਗੇ। ਇਹ ਆਪਾਂ ਸੱਠ ਔਰਗੈਂਜ਼ਾ ਤੇ ਰੈਡੀ ਕਰਵਾਇਆ ਹੈਗਾ ਤੇ ਇਹ ਵੀ ਆਪਣਾ ਫੈਬਰਿਕ ਬਹੁਤ ਵਧੀਆ ਹੈਗਾ।
ਤੁਸੀਂ ਬਾਕੀ ਆਪਣੀ ਡਿਜ਼ਾਈਨਿੰਗ ਜਿਵੇਂ ਵੀ ਕਹੋਗੇ ਸਾਨੂੰ, ਉਸੇ ਅਕੋਰਡਿੰਗ ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ। ਕੋਈ ਵਿਚਕਾਰ ਤੁਸੀਂ ਆਪਣੇ ਬਟਨ ਵਗੈਰਾ ਲਗਾ ਕੇ ਕਰਵਾਉਣਾ ਗਾ, ਕੱਟ ਡਿਜ਼ਾਈਨ ਸਾਨੂੰ ਭੇਜ ਕੇ ਉਦੋਂ ਦਾ ਹੀ ਡਿਜ਼ਾਈਨ ਆਪਣਾ ਜਿਹੜਾ ਤਿਆਰ ਕਰਵਾ ਕੇ ਤੁਸੀਂ ਲੈ ਸਕਦੇ ਹੋ। ਹਾਂਜੀ, ਇਹ ਸਾਰੇ ਆਪਾਂ ਅੱਜ ਤੁਹਾਨੂੰ ਕੋਟ ਸੈੱਟ ਰੈਡੀ ਕੀਤੇ ਹੋਏ ਦਿਖਾਏ ਸੀਗੇ। ਇਹਨਾਂ ਵਿੱਚ ਤੁਸੀਂ ਆਪਣਾ ਕੋਈ ਵੀ ਹੈ ਨਾ, ਜੋ ਵੀ ਤੁਹਾਨੂੰ ਪਸੰਦ ਹੋਇਆ, ਤੁਸੀਂ ਉਹੀ ਆਪਣਾ ਸਕਰੀਨਸ਼ਾਟ ਭੇਜ ਕੇ ਉਦੋਂ ਦਾ ਰੈਡੀ ਕਰਵਾ ਕੇ ਲੈ ਸਕਦੇ ਹੋ। ਇਹਦੇ ਵਿੱਚ ਕੋਈ ਸਟਿਚਿੰਗ ਦੇ ਨਾਲ ਤੁਸੀਂ ਆਪਣਾ ਕੁਝ ਐਡ ਕਰਵਾਉਣਾਗਾ ਤਾਂ ਸਾਨੂੰ ਦੱਸ ਕੇ ਡਿਟੇਲ ਸਾਰੀ WhatsApp ਤੇ ਭੇਜ ਕੇ ਆਪਣਾ same to same same work ਦੇ ਨਾਲ, ਸੇਮ ਫੈਬਰਿਕ ਦੇ ਨਾਲ ਤੁਸੀਂ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਕਰੀਨ ਦੇ ਉੱਪਰ ਆਪਣਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।